ਵਿਦੇਸ਼ੀ ਪੰਛੀਆਂ ਦੀ ਆਮਦ ਨਾਲ ਗੁਲਜ਼ਾਰ ਹੋਣ ਲੱਗ ਪਈ ਕੇਸ਼ੋਪੁਰ ਛੰਭ। ਕੇਸ਼ੋਪੁਰ ਛੰਭ ਜੋ ਵਿਦੇਸ਼ੀ ਪੰਛੀਆਂ ਦੀ ਆਮਦ ਕਾਰਨ ਮਸ਼ਹੂਰ ਹੈ, ਇੱਥੇ ਸਰਦੀਆਂ ਸ਼ੁਰੂ ਹੁੰਦੇ ਹੀ ਹਜ਼ਾਰਾਂ ਮੀਲ ਲੰਬੀ ਉਡਾਰੀ ਭਰ ਕੇ ਵਿਦੇਸ਼ਾਂ ਤੋਂ ਪੰਛੀ ਆਉਣੇ ਸ਼ੁਰੂ ਹੋ ਜਾਂਦੇ ਹਨ। ਦਰਅਸਲ ਕੁਝ ਦੇਸ਼ਾਂ ਵਿੱਚ ਇੰਨੀ ਦਿਨੀਂ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਇਸ ਕਾਰਨ ਮੌਸਮ ਅਤੇ ਖੁਰਾਕ ਬੱਚਿਆਂ ਦੇ ਅਨੁਕੂਲ ਨਹੀਂ ਰਹਿੰਦੀ, ਤਾਂ ਉਹ ਆਪਣੇ ਰਾਹ ਲਾਇਕ ਮੌਸਮ ਅਤੇ ਖੁਰਾਕ ਦੀ ਭਾਲ ਵਿੱਚ ਹਜ਼ਾਰਾਂ ਮੀਲ ਲੰਬੀ ਉਡਾਰੀ ਭਰਦੇ ਹਨ। ਕੇਸ਼ੋਪੁਰ ਛੰਭ ਜੋ ਕੁਦਰਤੀ ਤੌਰ ਤੇ 811 ਏਕੜ ਵਿੱਚ ਫੈਲੀ ਹੈ, ਵਿੱਚ ਸਰਦੀਆਂ ਸ਼ੁਰੂ ਹੁੰਦੇ ਹੀ ਇਹਨਾਂ ਵਿਦੇਸ਼ੀ ਪੰਛੀਆਂ ਦੀ ਆਮਦ ਕਾਰਨ ਰੌਣਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹਨ। ਵਾਤਾਵਰਣ ਵਿੱਚ ਚਾਰੋਂ ਪਾਸੇ ਪੰਛੀਆਂ ਦੀ ਚਹਿਚਹਾਟ ਹੀ ਸੁਣਾਈ ਦਿੰਦੀ ਹੈ। ਸਰਦੀਆਂ ਦੀ ਸ਼ੁਰੂਆਤ ਵਿੱਚ ਇਹੀ ਹੁਣ ਤੱਕ 2500 ਦੇ ਕਰੀਬ ਵਿਦੇਸ਼ੀ ਵੱਖ-ਵੱਖ ਕਿਸਮਾਂ ਦੇ ਪੰਛੀ ਇੱਥੇ ਆ ਚੁੱਕੇ ਹਨ ਅਤੇ ਉਮੀਦ ਜਤਾਈ ਜਾ ਰਹੀ ਹੈ ਕਿ ਕਰੀਬ 1 ਮਹੀਨੇ ਤੱਕ ਇੱਥੇ 10,000 ਦੇ ਕਰੀਬ ਪੰਛੀ ਪਹੁੰਚ ਜਾਣਗੇ। ਉਸ ਵੇਲੇ ਇੱਥੇ ਭਰਪੂਰ ਰੌਣਕਾਂ ਵੇਖਣ ਨੂੰ ਮਿਲਣਗੀਆਂ। ਆਓ ਕਰਦੇ ਹਾਂ ਗੱਲ ਕੀ ਕੁਝ ਕਿਹਾ ਮਨਵੀਰ ਸਿੰਘ ਨੇ। ਤੁਸੀਂ ਬਣੇ ਰਹੋ Punjab 84 live ਦੇ ਨਾਲ। ਪੱਤਰਕਾਰ ਲੱਕੀ, ਖਾਸ ਰਿਪੋਰਟ ਗੁਰਦਾਸਪੁਰ ਤੋਂ।
ਮੈਂ ਸਰ ਫੋਰੈਸਟ ਗਾਰਡ ਇੱਥੇ ਮਨਵੀਰ ਸਿੰਘ, ਤੇ ਇਹ ਜਿਹੜੀ ਆ ਪੰਜ ਪਿੰਡਾਂ ਦੀ ਪੰਚਾਇਤ ਆ। ਟੋਟਲ ਇਹਦਾ ਰਕਬਾ 811 ਏਕੜ ਆ। ਇੱਥੇ ਜੋ ਹੈ ਸਭ ਨੈਚੁਰਲ ਆ, ਕੋਈ ਇਹ 'ਚ ਆਰਟੀਫਿਸ਼ੀਅਲ ਨਹੀਂ ਆ। ਨੈਚੁਰਲ ਵਾਟਰ ਆ ਇੱਥੇ। ਬਾਰਿਸ਼ ਦਾ ਜਾਂ ਹੋਰ ਓਵਰਫਲੋ ਜੋ ਬਾਰਿਸ਼ ਦਾ ਪਿੰਡਾਂ ਤੋਂ ਹੁੰਦਾ, ਉਹ ਆ ਕੇ ਇੱਥੇ ਹੋ ਜਾਂਦਾ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ। ਹਾਂਜੀ।
ਇਹ ਕਿੰਨੇ ਪੰਛੀ ਹੁਣ ਤੱਕ ਆ ਚੁੱਕੇ ਆ ਔਰ ਕਿੰਨੇ ਆਉਣ ਦੀ ਉਮੀਦ ਹੈ?
ਹਜੇ ਤੱਕ ਸਰ ਇਹਦੀ ਗਿਣਤੀ 2000 ਤੋਂ 2500 ਦੇ ਵਿੱਚ ਆ, ਤੇ ਪੰਛੀਆਂ ਦੀ ਗਿਣਤੀ ਉੱਦਾਂ 15,000 ਪਲੱਸ ਹੋ ਜਾਂਦੀ ਆ, ਜੋ ਪਿਛਲੀ ਰਿਪੋਰਟ ਦੇ ਹਿਸਾਬ ਨਾਲ ਆ। ਤੇ ਕੋਈ 100 ਪਲੱਸ ਸਪੀਸੀਜ਼ ਹੋ ਜਾਂਦੀਆਂ ਨੋਰਮਲ ਇੱਥੇ। ਇਹ ਤੋਂ ਵੱਧ ਹੀ ਸਪੀਸੀਜ਼ ਹੁਣ, ਘੱਟ ਨਹੀਂ ਹੋਣਗੀਆਂ। ਕੁਝ ਪੰਛੀ ਇੱਥੇ ਰੁਕ ਜਾਂਦੇ ਆ, ਕੁਝ ਮਤਲਬ ਜਿੱਦਾਂ ਇੱਥੇ ਵਿਜ਼ਿਟ ਕਰਕੇ ਸ਼ਾਲਾ ਪੱਤਨ ਚੱਲ ਜਾਂਦੇ ਆ, ਕੁਝ ਉੱਥੇ ਮਰਾੜੇ ਪੱਤਨ ਤੇ ਚੱਲ ਜਾਂਦੇ ਆ। ਇੱਦਾਂ ਹੈ ਸਰ।
ਕਿਹੜੀ ਕਿਹੜੀ ਕਿਸਮ ਦੇ ਪੰਛੀ ਹੁੰਦੇ ਇੱਥੇ?
ਕਾਫੀ ਸਰ ਮਾਈਗ੍ਰੇਟਿਡ ਬਰਡਸ, ਜਿੱਦਾਂ ਸਪੋਟ ਬਿਲਡ ਡੱਕ, ਗਲੋਸਰੀ ਆਈਬੀਸ, ਹੋਰ ਜਿੱਦਾਂ ਸਾਰਸ ਕ੍ਰੇਨ ਇੱਥੇ ਪੇਅਰ ਆ, ਉਹ ਪੱਕਾ ਹੀ ਰਹਿਣ ਡਿਆ, ਦੋ ਪੇਅਰ ਹੋ ਗਏ ਆ। ਉਹ ਇੱਥੇ ਆਸਟ੍ਰੇਲੀਆ ਤੋਂ ਆਇਆ ਸੀ, ਉਹ ਇੱਥੇ ਹੀ ਰਹਿਣ ਲੱਗ ਪਿਆ। ਹਾਂਜੀ।
ਤੇ ਇਹ ਕੀ ਕੀ ਅਰੇਂਜਮੈਂਟ ਕੀਤੇ ਗਏ ਆ ਯਾਤਰੀਆਂ ਲਈ, ਬੱਚਿਆਂ ਲਈ ਜਿਹੜੇ ਆਉਂਦੇ ਆ ਦੇਖਣ ਇੱਥੇ?
ਯਾਤਰੀ ਸਰ ਜਿੱਦਾਂ ਸਕੂਲ ਦੇ ਬੱਚੇ ਆਉਂਦੇ ਆ, ਆਪਣੇ ਕੋਲ ਕਮਿਊਨਿਟੀ ਹਾਲ ਆ, ਉੱਥੇ ਅਸੀਂ ਆਡੀਟੋਰੀਅਮ 'ਚ ਉਹਨਾਂ ਨੂੰ ਬਿਠਾ ਕੇ ਸਲਾਈਡ ਵਗੈਰਾ ਚਲਾ ਕੇ ਉਹਨਾਂ ਨੂੰ ਪੰਛੀਆਂ ਬਾਰੇ ਦੱਸੀਦਾ। ਅੰਦਰ ਸਾਡੇ ਕੋਲ ਉੱਥੇ ਲੱਗੇ ਆ ਪੰਛੀਆਂ ਦੀਆਂ ਫੋਟੋਆਂ, ਬੱਚੇ ਉਹ ਤੋਂ ਅਵੇਅਰ ਹੁੰਦੇ ਆ। ਫਿਰ ਉਹ ਕੰਟੀਨ ਵਗੈਰਾ, ਉੱਥੇ ਬਹਿ ਕੇ ਆਪਣਾ ਉਹ ਬ੍ਰੇਕਫਾਸਟ ਜਾਂ ਲੰਚ ਵਗੈਰਾ ਲੈ ਸਕਦੇ ਆ। ਤੇ ਕਈ ਵਾਰ ਅਸੀਂ ਅਵੇਅਰਨੈਸ ਪ੍ਰੋਗਰਾਮ ਕਰੀਦਾ, ਅਸੀਂ ਸਕੂਲਾਂ ਦੇ ਬੱਚਿਆਂ ਨੂੰ ਇਨਵਾਈਟ ਕਰੀਦਾ, ਫਿਰ ਅਸੀਂ ਉਹਨਾਂ ਨੂੰ ਬ੍ਰੇਕਫਾਸਟ ਵਗੈਰਾ ਪ੍ਰੋਵਾਈਡ ਕਰੀਦਾ। ਫਿਰ ਬੱਚਿਆਂ ਨੂੰ ਬਾਹਰ ਇੱਥੇ ਵਿਜ਼ਿਟ ਕਰਾਉਣ ਲਈ ਇੱਥੇ ਵਾਚ ਟਾਵਰ ਬਣਿਆ ਆ। ਵਾਚ ਟਾਵਰ ਤੇ ਬਿਠਾ ਕੇ ਅਸੀਂ ਉਹਨਾਂ ਨੂੰ ਦੂਰਬੀਨ ਵਗੈਰਾ ਦੇ ਕੇ ਵਾਇਸ ਵਨ ਵਨ ਬੱਚੇ ਨੂੰ, ਤੇ ਫਿਰ ਉਹ ਮਤਲਬ ਵਧੀਆ ਵੇਖਦੇ ਆ।
ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਜਾਂਦੀ ਹੈ ਪੰਛੀਆਂ ਦੀ ਕਿਸਮਾਂ ਬਾਰੇ ਜਾਂ ਇਹ ਫਲਾਣਾ ਪੰਛੀ ਹੈ, ਫਲਾਣਾ ਪੰਛੀ?
ਹਾਂਜੀ ਹਾਂਜੀ ਸਰ, ਉਹਦੇ ਲਈ ਉਹੀ ਤੁਹਾਨੂੰ ਦੱਸਿਆ ਨਾ, ਉੱਥੇ ਅੰਦਰ ਹੀ ਪਹਿਲਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਪੰਛੀ ਜਿਹੜੇ ਮਾਈਗ੍ਰੇਟਿਡ ਆ, ਇਹਦਾ ਇਹ ਨਾਮ ਹੈ।
ਤੇ ਇਹ ਇਹਦੀ ਫੋਟੋ ਆ। ਫਿਰ ਉਹਨਾਂ ਨੂੰ ਇੱਥੇ ਆ ਕੇ ਮਤਲਬ ਫੀਲਡ ਵਿਜ਼ਿਟ ਕਰਾਇਆ ਜਾਂਦਾ ਆ।
ਤੇ ਪੰਛੀਆਂ ਦੀ ਫੀਡ ਦਾ ਨੈਚੁਰਲ ਤਰੀਕੇ ਨਾਲ ਆਪੇ ਲੈਂਦੇ ਆ ਜਾਂ ਕੁਝ ਅਰੇਂਜਮੈਂਟ ਵੀ ਕੀਤਾ ਜਾਂਦਾ?
ਸਰ, ਜ਼ਿਆਦਾ ਨੈਚੁਰਲ ਹੀ ਆ। ਫਿਸ਼ਿੰਗ ਵਗੈਰਾ ਇੱਥੇ ਪੰਛੀ ਖਾਂਦੇ ਆ। ਜਿਹੜੇ ਦੂਸਰੇ ਆ, ਉਹ ਪੰਛੀ ਇੱਦਾਂ ਆ ਕਿ ਮਾਰਨਿੰਗ ਚਲੇ ਜਾਂਦੇ ਆ, ਫੀਡ ਲੈ ਕੇ ਈਵਨਿੰਗ ਫੇਰ ਵਾਪਸ ਆ ਜਾਂਦੇ ਆ।
ਪੰਛੀਆਂ ਦੀ ਇੱਕ ਆਪਣੀ ਦੁਨੀਆ ਹੈ, ਇੱਕ ਆਪਣਾ ਸੰਸਾਰ ਹੈ।
ਹਾਂਜੀ।
ਤੁਸੀਂ ਇਹਨਾਂ ਦੀ ਐਕਟੀਵਿਟੀਜ਼ ਨੋਟ ਕਰਦੇ ਹੋ, ਕਿੱਦਾਂ ਪਤਾ ਲੱਗਦਾ ਵੀ ਇਹ ਕਿਸਮ ਦਾ ਪੰਛੀ ਇੱਥੋਂ ਆਇਆ ਤੇ ਇਹ ਇੱਥੋਂ ਆਇਆ?
ਇਹ ਸਰ ਜਿਹੜੇ ਪੰਛੀ ਹੈ ਜ਼ਿਆਦਾਤਰ ਮਾਈਗ੍ਰੇਟਿਡ ਆ। ਇਹਦੇ ਵਗੈਰਾ ਨਾ ਸਾਡੇ ਕੋਲ ਚੰਡੀਗੜ੍ਹ ਟੀਮ ਆਉਂਦੀ ਹੈ ਜਦੋਂ ਅਸੀਂ ਪੰਛੀਆਂ ਦੀ ਕਾਊਂਟਿੰਗ ਕਰੀਦਾ। ਉਹ ਫਿਰ ਕਾਊਂਟ ਇਕੱਲੇ ਇਕੱਲੇ ਪੰਛੀ ਨੂੰ ਕਾਊਂਟ ਕਰਦੇ ਆ ਕਿ ਇਹ ਪੰਛੀ ਉਸ ਸਾਈਡ ਤੋਂ ਆਇਆ ਤੇ ਇੰਨੇ ਪੰਛੀ ਹੋ ਗਏ ਆ। ਇਹਦੇ ਵਗੈਰਾ ਤਿੰਨ ਚਾਰ ਉਹਦੇ ਸਰਵੇ ਹੁੰਦੇ ਆ, ਫਿਰ ਉਹ ਸਟੇ ਕਰਦੇ ਆ। ਤੇ ਤਕਰੀਬਨ ਸਾਰੇ ਪੰਛੀ ਸਰ ਇੱਥੇ ਆ ਕੇ ਜ਼ਿਆਦਾ ਇੱਥੇ ਹੀ ਰੁਕਦੇ ਆ। ਛਾਲਾ ਪੱਤਨ ਥੋੜੇ ਇੱਥੋਂ ਕੁਝ ਛਾਲਾ ਪੱਤਨ ਚੱਲ ਜਾਂਦੇ ਆ, ਕੁਝ ਉੱਥੇ ਚੱਲ ਜਾਂਦੇ ਆ ਮਗਰ।
ਹਰ ਸਾਲ ਆਉਂਦੇ ਆ, ਕੁਝ ਇਦਾਂ ਦਾ ਹੋਏ ਕਿ ਕੋਈ ਪੰਛੀ ਵਾਪਸ ਹੀ ਨਾ ਗਿਆ ਹੋਏ, ਆਇਆ ਹੋਏ ਤੇ ਵਾਪਸ ਹੀ ਨਾ ਗਿਆ ਹੋਏ?
ਹਾਂਜੀ ਸਰ, ਇਦਾਂ ਦਾ ਇੱਕ ਸਾਰਸ ਕਰੇਨ ਦਾ ਪੇਅਰ ਆ, ਉਹ ਕਾਫੀ 4-5 ਸਾਲਾਂ ਤੋਂ ਉੱਥੇ ਰਹਿ ਰਿਹਾ। ਉਹ ਆਸਟ੍ਰੇਲੀਆ ਤੋਂ ਆਇਆ ਸੀ, ਹੁਣ ਇੱਥੇ ਸਟੇ ਕਰਨ ਡਿਆ ਆ। ਹੁਣ ਉਹਦੀ ਅੱਗੇ ਫੈਮਿਲੀ ਵੀ ਵੱਧ ਗਈ ਆ ਤੇ ਉਹ ਦੋ ਪੇਅਰ ਹੋ ਗਿਆ, ਮਤਲਬ ਟੋਟਲ 4 ਹੋ ਗਏ ਆ ਸਾਰਸ ਕਰੇਨ ਦੇ। ਤੇ ਉਹ ਜ਼ਿਆਦਾਤਰ ਇੱਥੇ ਡਾਲੇ ਵਾਲੇ ਤਲਾਅ 'ਚ ਹੀ ਹੁੰਦਾ ਆ, ਕਈ ਵਾਰ ਇੱਥੋਂ ਛਾਲਾ ਪੱਤਨ ਵੀ ਚੱਲ ਜਾਂਦਾ।
ਕਈ ਯਾਤਰੀ ਇੱਥੇ ਆਉਂਦੇ, ਦੂਰੋਂ ਦੂਰੋਂ ਯਾਤਰੀ ਆਉਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯਾਤਰੀ ਸਰ ਆਉਂਦੇ ਆ, ਉਹਨਾਂ ਨੂੰ ਮੇਨ ਇਹੀ ਮੈਸੇਜ ਆ ਕਿ ਆ ਕੇ ਇੱਥੇ ਮਤਲਬ ਪਲਾਸਟਿਕ ਦਾ ਯੂਸ ਨਾ ਕਰਨ, ਕਿਉਂਕਿ ਇਹ ਨੈਚੁਰਲ ਆ ਸੋਰਸ ਤੇ ਪੰਛੀਆਂ ਨੂੰ ਇਹਦੇ ਨਾਲ ਡਿਸਟਰਬੈਂਸ ਹੁੰਦੀ ਹੈ, ਜਿੱਦਾਂ ਪੈਕਟ ਜਾਂ ਬੋਤਲ ਪਾਣੀ 'ਚ ਸੁੱਟ ਦਿੰਦੇ ਆ। ਬਾਕੀ ਬਹੁਤ ਵਧੀਆ, ਜਿੰਨੇ ਵੀ ਆਉਂਦੇ ਕੋਆਪਰੇਟ ਕਰਦੇ ਆ। ਬਸ ਇੱਕ ਇਹੀ ਮੈਸੇਜ ਆ ਕਿ ਆ ਕੇ ਇੱਥੇ ਕੋਸ਼ਿਸ਼ ਕਰਨ ਕਿ ਇੱਥੇ ਉਹ ਨਾ ਗੰਦਗੀ ਨਾ ਕਰਨ।
ਗੰਦਗੀ ਨਾ।